ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ ਪੰਜਾਬ PCS Adda247 ਦੇ YouTube channel ਦੇ ਉੱਤੇ। ਸੋ ਪੰਜਾਬ ਸਰਕਾਰ ਨੇ ਬਜਟ ਜਾਰੀ ਕਰ ਦਿੱਤਾ ਆ, ਇਹ ਸਰਕਾਰ ਦਾ ਕੰਮ ਸੀਗਾ। ਉਸ ਤੋਂ ਬਾਅਦ ਸਰਕਾਰ ਨੇ ਇਸ ਬਜਟ ਨੂੰ ਪੇਪਰ ਦੇ ਵਿੱਚ ਵੀ ਪੁੱਛ ਲੈਣਾ, ਉਹ ਵੀ ਸਰਕਾਰ ਦਾ ਕੰਮ ਹੈ। ਤੁਹਾਡਾ ਕੰਮ ਹੈ ਇਸ ਕਲਾਸ ਨੂੰ ਪੂਰਾ ਲਾਉਣਾ, ਇਸ ਬਜਟ ਦੇ ਵਿੱਚ ਜਿਹੜੀਆਂ ਮੈਂ ਇੰਪੋਰਟੈਂਟ ਗੱਲਾਂ ਦੱਸੂੰਗਾ ਉਹਨੂੰ ਯਾਦ ਕਰਨਾ ਤੇ ਇਹਦੀ PDF ਨੂੰ ਲੈ ਕੇ ਜਾਣਾ। ਤੇ ਨਾਲ ਦੀ ਨਾਲ ਹੀ ਜੇ ਮੇਰੀ ਗੱਲ ਕਰੀਏ, ਮੇਰਾ ਕੰਮ ਕੀ ਹੈ? ਮੇਰਾ ਕੰਮ ਹੈ ਤੁਹਾਨੂੰ ਇਸ ਬਜਟ ਨੂੰ ਪੜ੍ਹਾਉਣਾ। ਸੋ ਆਪਾਂ ਸਾਰੇ ਜਾਣੇ ਰਲ ਮਿਲ ਕੇ ਆਪਣਾ ਆਪਣਾ ਕੰਮ ਕਰਦੇ ਹਾਂ ਤੇ ਇਸ ਐਗਜ਼ਾਮ ਦੇ ਵਿੱਚ ਜੇ ਬਜਟ ਦੇ ਵਿੱਚੋਂ ਜਿਹੜੇ ਵੀ ਸਵਾਲ ਆਏ, ਉਹ ਸਵਾਲਾਂ ਨੂੰ ਜ਼ਰੂਰ ਸਹੀ ਕਰਕੇ ਆਵਾਂਗੇ। ਚਲੋ ਜੀ, ਕਰਦੇ ਫਿਰ ਸ਼ੁਰੂਆਤ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਮੇਰੀ ਆਵਾਜ਼ ਪ੍ਰੋਪਰ ਆ ਰਹੀ ਹੈ? ਆਡੀਓ ਵੀਡੀਓ ਓਕੇ? ਇੱਕ ਵਾਰ ਯੈਸ ਸਰ ਜ਼ਰੂਰ ਲਿਖ ਦਿਓ। ਬਹੁਤ ਇੰਪੋਰਟੈਂਟ ਸੈਸ਼ਨ ਆ, ਪੂਰੇ ਨੂੰ ਜ਼ਰੂਰ ਦੇਖ ਲਿਓ। ਚਲੋ ਜੀ, ਸੋ ਕਰਦੇ ਹਾਂ ਆਪਾਂ ਫਿਰ ਸ਼ੁਰੂਆਤ। ਹਾਂ, ਜਿਹੜੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਆ, ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਮਤਲਬ ਹੁਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ ਆਪਣੇ ਵੀ ਦੋਸਤ ਮਿੱਤਰ ਜਿਹੜੇ ਤੁਹਾਡੇ ਕੋਲ ਜਿਨ੍ਹਾਂ ਦੇ ਤਿਆਰੀ ਕਰਦੇ ਨੇ। ਸਭ ਤੋਂ ਪਹਿਲਾਂ ਬਜਟ ਸ਼ਬਦ, ਅਸਲ ਦੇ ਵਿੱਚ ਜਿਹੜਾ ਬਜਟ ਸ਼ਬਦ ਆ, ਇਹਨੂੰ ਜੇ ਸੰਵਿਧਾਨ ਦੀ ਭਾਸ਼ਾ ਵਿੱਚ ਪੜ੍ਹੀਏ ਆਪਾਂ ਕੀ ਕਹਿੰਦੇ ਆ? Annual financial statement. ਹੁਣ ਜਿਹੜੀ ਐਨੂਅਲ ਫਾਈਨੈਂਸ਼ੀਅਲ ਸਟੇਟਮੈਂਟ ਆ, ਇਹ ਸਾਨੂੰ ਸੰਵਿਧਾਨ ਦੇ ਵਿੱਚ ਲਿਖੀ ਮਿਲਦੀ ਹੈ। ਬਜਟ ਸ਼ਬਦ ਕਿਤੇ ਵੀ ਸੰਵਿਧਾਨ 'ਚ ਨਹੀਂ ਲਿਖਿਆ, ਯਾਦ ਰੱਖਿਓ। ਬੜੀ ਇੰਪੋਰਟੈਂਟ ਗੱਲ ਦੱਸਣ ਜਾ ਰਿਹਾ। ਬਜਟ ਸ਼ਬਦ ਕਿਤੇ ਵੀ ਕਨਸਟੀਟਿਊਸ਼ਨ ਦੇ ਵਿੱਚ ਨਹੀਂ ਲਿਖਿਆ। ਇਹ ਸਾਨੂੰ ਕਿੱਥੇ ਦੇਖਣ ਨੂੰ ਮਿਲਦਾ ਹੈ? ਵੈਸੇ ਆਮ ਬੋਲਚਾਲ ਦੀ ਭਾਸ਼ਾ ਵਿੱਚ ਸੰਵਿਧਾਨ ਦੇ ਵਿੱਚ ਲਿਖਿਆ ਮਿਲਦਾ ਹੈ ਐਨੂਅਲ ਫਾਈਨੈਂਸ਼ੀਅਲ ਸਟੇਟਮੈਂਟ। ਇਹਦੇ ਲਈ ਆਰਟੀਕਲ 202 ਹੈ ਸਟੇਟ ਦੇ ਲਈ, ਯਾਨੀ ਕਿ ਪੰਜਾਬ ਦੇ ਲਈ। ਤੇ ਜੇ ਮੈਂ ਇੰਡੀਆ ਦੀ ਗੱਲ ਕਰਾਂ, union budget, sir union budget ਦੇ ਲਈ 112 ਨੰਬਰ ਆਰਟੀਕਲ ਹੁੰਦਾ। ਇਹ ਦੋਨੋਂ ਚੀਜ਼ਾਂ ਮੈਂ ਯਾਦ ਰੱਖਣੀਆਂ ਨੇ, ਕਨਫਿਊਜ਼ ਕਦੇ ਵੀ ਨਹੀਂ ਹੋਣਾ। ਅਗਲਾ ਸਵਾਲ, ਬਜਟ ਕੀ ਹੁੰਦਾ? ਬੜਾ ਸਿੰਪਲ ਜਿਹਾ ਪੜ੍ਹ ਲਓ। ਆਪਣੇ ਨਾ ਪਰਿਵਾਰ ਦੇ ਵਿੱਚ ਜਦੋਂ ਕੋਈ ਪ੍ਰੋਗਰਾਮ ਹੁੰਦਾ, ਘਰ ਦੇ ਬੈਠ ਕੇ ਸਲਾਹ ਮਸ਼ਵਰਾ ਕਰਦੇ ਹੁੰਦੇ ਆ ਵੀ ਪੈਸੇ ਕਿੰਨੇ ਕੁ ਖਰਚੇ ਆਉਣਗੇ, ਆਪਾਂ ਆ ਵੀ ਕਰਨਾ, ਆਪਾਂ ਮੰਨ ਲਓ ਪਾਰਟੀ ਕਰਨੀ ਤੁਹਾਡੇ ਜਨਮ ਦਿਨ ਦੀ, ਕਹਿੰਦੇ ਜੀ ਪਨੀਰ ਵਾਲੇ ਪਕੌੜੇ ਪਾਉਣੇ, ਨਾਲ ਗੁਲਾਬ ਜਾਮਣਾ ਚਲਾਉਣੀਆਂ, ਆ ਵੀ ਕਰਾਂਗੇ, ਉਹ ਵੀ ਕਰਾਂਗੇ, ਨਵੇਂ ਕੱਪੜੇ ਵੀ ਲੈ ਦਾਂਗੇ। ਇਹਦੇ ਨਾਲ ਨਾਲ ਫਿਰ ਕਹਿੰਦੇ ਸੋਚਦੇ ਹੁੰਦੇ ਆ ਵੀ ਅੱਛਾ ਇੰਨਾ ਕੁ ਖਰਚਾ ਆ ਜਾਊਗਾ। ਫਿਰ ਕੋਲ ਮਾਤਾ ਬੈਠੀ ਕਹਿੰਦੀ ਆ, ਕੋਈ ਨਹੀਂ ਘਬਰਾਓ ਨਾ, ਜਵਾਕਾਂ ਦੇ ਮਾਮਿਆਂ ਨੇ ਆਉਣਾ, ਨਾਨਕਿਆਂ ਨੇ ਆਉਣਾ, ਉਹ ਵਾਧੂ ਪੈਸੇ ਦੇ ਜਾਣਗੇ। ਫਿਰ ਅਸੀਂ ਸੋਚੀਦਾ ਅੱਛਾ ਨਾਨਕੇ ਆਉਣਗੇ, ਇੰਨਾ ਕੁ ਸ਼ਗਨ ਦੇ ਕੇ ਜਾਣਗੇ, ਫਲਾਨਾ ਇੰਨਾ ਸ਼ਗਨ ਦੇ ਜਾਊਗਾ, ਵੀ ਕਮਾਈ ਕਿੰਨੀ ਹੋਣੀ। ਸੋ ਉਹਨੂੰ ਅਸੀਂ ਕਹਿੰਦੇ ਬਜਟ, ਯਾਨੀ ਕਿ ਕਿੰਨੀ ਕਮਾਈ ਆ ਰਹੀ ਹੈ, ਕਿੰਨਾ ਅਸੀਂ ਖਰਚਾ ਕਰ ਰਹੇ ਹਾਂ, ਉਹਦਾ ਜਿਹੜਾ ਐਸਟੀਮੇਟ ਲਾਇਆ ਜਾਂਦਾ ਹੈ ਪਹਿਲਾਂ ਹੀ, ਹਜੇ ਪ੍ਰੋਗਰਾਮ ਨਿਬੜਿਆ ਨਹੀਂ, ਪਹਿਲਾਂ ਹੀ ਉਹਨੂੰ ਅਸੀਂ ਕਹਿੰਦੇ ਆ ਬਜਟ। ਸੋ ਬਜਟ ਕੀ ਆ? ਬਜਟ ਦੀ ਗੱਲ ਕਰ ਲਈਏ, ਇੱਕ ਐਸਟੀਮੇਟ ਹੁੰਦਾ ਆ ਕਾਹਦਾ? ਖਰਚਿਆਂ ਦਾ, ਕਮਾਈ ਦਾ ਤੇ ਖਰਚਿਆਂ ਦਾ। ਕਾਹਦੇ ਲਈ? ਜਿਹੜਾ ਆਉਣ ਵਾਲਾ ਸਾਲ ਹੈ, ਆਉਣ ਵਾਲਾ ਸਾਲ। ਸੋ ਇਹ ਪੰਜ ਚਾਰ ਚੀਜ਼ਾਂ ਅਸੀਂ ਯਾਦ ਰੱਖਣੀਆਂ ਨੇ ਵੀ ਹੁੰਦਾ ਕੀ ਹੈ ਬਜਟ। ਉਸ ਤੋਂ ਬਾਅਦ ਇਸ ਵਾਰ ਸਾਡੇ ਪੰਜਾਬ ਦੇ ਫਾਈਨੈਂਸ ਮਿਨਿਸਟਰ ਹਰਪਾਲ ਸਿੰਘ ਚੀਮਾ ਜੀ ਦੁਆਰਾ ਬਜਟ ਪੇਸ਼ ਕੀਤਾ ਗਿਆ। ਇਹਨਾਂ ਨੇ 2022 ਵਿੱਚ ਕੀਤਾ ਸੀਗਾ, 23 ਵਿੱਚ, 24 ਵਿੱਚ, ਯਾਨੀ ਕਿ ਇਹ ਹੁਣ ਬਜਟ ਪੇਸ਼ ਕਰ ਰਹੇ ਨੇ ਕਾਫੀ ਲੰਬੇ ਸਮੇਂ ਤੋਂ, ਠੀਕ ਹੈ।
ਸੋ ਹਰਪਾਲ ਸਿੰਘ ਚੀਮਾ ਜੀ ਨੇ ਜਿਹੜਾ ਇਸ ਵਾਰ ਬਜਟ ਪੇਸ਼ ਕੀਤਾ, ਉਹਨਾਂ ਨੇ ਕੀ ਕਿਹਾ ਕਿ ਇੱਕ ਕੰਪਰੀਹੈਂਸਿਵ ਬਜਟ ਆ ਜਿਹਦੇ ਵਿੱਚ ਅਸੀਂ ਪੰਜਾਬ ਦੀ ਤਰੱਕੀ ਦੀ ਗੱਲ ਕਰਾਂਗੇ, ਇਕਨੋਮਿਕ ਗਰੋਥ ਦੀ ਗੱਲ ਕਰਾਂਗੇ, ਪਬਲਿਕ ਵੈਲਫੇਅਰ ਦੀ ਗੱਲ ਕਰਾਂਗੇ ਕਿ ਲੋਕਾਂ ਦਾ ਭਲਾ ਜ਼ਰੂਰ ਕਰਨਾ, ਤੇ ਨਾਲ ਦੀ ਨਾਲ ਹੀ ਆਪਾਂ ਇਹਦੇ ਨਾਲ ਜੋ ਵੀ ਪੰਜਾਬ ਸਟੇਟ ਦੇ ਮੁੱਦੇ ਨੇ, ਚਾਹੇ ਉਹ ਕਹਿੰਦੇ ਲਾਅ ਨੂੰ ਲੈ ਕੇ ਆ, ਚਾਹੇ ਉਹ ਨਸ਼ੇ ਨੂੰ ਲੈ ਕੇ ਆ, ਸਾਰੇ ਮੁੱਦਿਆਂ ਉੱਤੇ ਜ਼ਰੂਰ ਗੱਲਬਾਤ ਕਹਿੰਦੇ ਕੀਤੀ ਜਾਊਗੀ ਤੇ ਹੱਲ ਵੀ ਕੀਤਾ ਜਾਊਗਾ ਇਸ ਬਜਟ ਦੇ ਵਿੱਚ। ਹੁਣ ਆਪਾਂ ਦੇਖਦੇ ਹਾਂ ਬਜਟ ਦੇ ਮੇਨ ਮੇਨ ਪੁਆਇੰਟ ਕੀ ਨੇ। ਇੱਥੋਂ ਕੁਐਸਚਨ ਬਣਦਾ ਹੁੰਦਾ, ਠੀਕ ਹੈ? ਪੁੱਛ ਸਕਦੇ ਨੇ ਕਿ ਮੇਨ ਕਿਹੜੇ ਕਿਹੜੇ ਆ ਜੀ, ਹੈਨਾ, ਵੀ ਮੇਨ ਕਾਦੇ ਕਾਦੇ ਉੱਤੇ ਹੈਗਾ ਆ। ਤੇ ਜਦੋਂ ਇਹ ਸਾਰਾ ਆਪਾਂ ਬਜਟ ਪੜ੍ਹ ਲਾਂਗੇ, ਅਖੀਰ ਦੇ ਉੱਤੇ ਮੈਂ ਤੁਹਾਨੂੰ ਇੱਕ ਬਹੁਤ ਵਧੀਆ ਇੱਕ ਟੇਬਲ ਦਿਖਾਊਂਗਾ ਜਿੱਥੋਂ ਸਾਰੀਆਂ ਚੀਜ਼ਾਂ ਰਿਵਾਈਜ਼ ਵੀ ਹੋ ਜਾਣਗੀਆਂ। ਹੁਣ ਟੋਟਲ ਬਜਟ ਦੀ ਗੱਲ ਕਰੀਏ, ਇਸ ਵਾਰ ਜਿਹੜਾ ਟੋਟਲ ਬਜਟ ਪੇਸ਼ ਕੀਤਾ ਗਿਆ 2,36,080 ਕਰੋੜ ਦਾ ਬਜਟ ਪੇਸ਼ ਕੀਤਾ ਗਿਆ ਆ। ਸੋ ਯਾਦ ਰੱਖਣਾ ਹੈ ਬਜਟ ਦਾ ਨੰਬਰ ਕਿੰਨਾ ਆ, ਕਦ ਕਿੰਨੇ ਨੂੰ ਅਸੀਂ ਇਹਨੂੰ ਪੇਸ਼ ਕੀਤਾ ਗਿਆ, ਉਹਦੇ ਵਿੱਚ ਕੀ ਆ, ਕਿੰਨੀ ਕਮਾਈ ਹੈ ਤੇ ਕਿੰਨਾ ਖਰਚਾ ਆ। ਹੁਣ ਕੁਝ ਸ਼ਬਦ ਹੁੰਦੇ ਨੇ ਜਿਨ੍ਹਾਂ ਨੂੰ ਅਸੀਂ ਸਮਝਾਂਗੇ ਜ਼ਰੂਰ, ਇਕਨੋਮਿਕ ਟਰਮਾਂ ਹੁੰਦੀਆਂ ਨੇ। ਸੋ ਇਸ ਬਜਟ ਦੀ ਗੱਲ ਕਰ ਲਈਏ, ਗ੍ਰੋਸ ਸਟੇਟ ਡੋਮੈਸਟਿਕ ਪ੍ਰੋਡਕਟ, ਯਾਨੀ ਕਿ ਕਹਿੰਦੇ ਪੰਜਾਬ ਦੀ ਤਰੱਕੀ ਕਿੰਨੇ ਪਰਸੈਂਟ ਦੇ ਉਮੀਦ ਕੀਤੀ ਜਾ ਰਹੀ ਹੈ? 10% ਦੇ ਉੱਤੇ, ਵੀ ਜਿਹੜਾ ਪੰਜਾਬ ਹੈ ਉਹ ਕਿੰਨੀ ਪਰਸੈਂਟੇਜ ਤੇ ਤਰੱਕੀ ਕਰੂਗਾ, 10% ਦੀ ਕਹਿੰਦੇ ਸਾਨੂੰ ਐਸਟੀਮੇਟ ਆ। ਸੋ ਇਹ 10% ਵੀ ਅਸੀਂ ਜ਼ਰੂਰ ਧਿਆਨ ਦੇ ਵਿੱਚ ਰੱਖਾਂਗੇ। ਉਸ ਤੋਂ ਬਾਅਦ ਸਾਡੇ ਕੋਲੇ ਫਿਸਕਲ ਡੈਫਿਸਿਟ ਤੇ that management ਕੀ ਆ। ਹੁਣ ਕੀ ਹੁੰਦਾ, ਜਿੰਨੀ ਸਾਡੀ ਕਮਾਈ ਆ ਕਈ ਵਾਰ ਉਦੋਂ ਵੱਧ ਖਰਚੇ ਹੋ ਜਾਂਦੇ ਆ। ਜਿੰਨੀ ਸਾਡੀ ਕਮਾਈ ਆ ਉਦੋਂ ਬਾਅਦ ਜਿਹੜੇ ਖਰਚੇ ਹੋ ਗਏ, ਅਸੀਂ ਉਹਨੂੰ ਕੀ ਕਹਾਂਗੇ? ਸਰ ਉਹਨੂੰ ਕਹਿੰਦੇ ਆ ਫਿਸਕਲ ਡੈਫਿਸਿਟ, ਵਿੱਤੀ ਘਾਟਾ, ਯਾਨੀ ਕਿ ਕਮਾਈ ਦੇ ਨਾਲੋਂ ਖਰਚੇ ਵੱਧ ਜਾਂਦੇ ਨੇ, that is called as a fiscal deficit. ਸੋ ਸਾਡਾ ਫਿਸਕਲ ਡੈਫਿਸਿਟ ਕਿੰਨਾ ਹੈ ਜੀ? 3.84% ਆਫ ਸਟੇਟ GDP। ਜਿਹੜੀ ਸਾਡੀ ਸਟੇਟ ਦੀ GDP ਹੋਊਗੀ ਉਹਦਾ 3.84% ਹੈ। ਮੈਨੂੰ ਦੱਸਿਓ ਫਿਸਕਲ ਡੈਫਿਸਿਟ ਦੇ ਵਿੱਚ ਕੀ ਜਿਹੜਾ ਸਾਡੇ ਕੋਲ ਐਕਸਟਰਨਲ ਬੋਰੋਇੰਗਸ ਹੁੰਦੀਆਂ ਨੇ ਉਹ ਇਨਕਲੂਡ ਹੁੰਦੀਆਂ ਕਿ ਨਹੀਂ ਹੁੰਦੀਆਂ? ਸੁਣੋ ਮੇਰੀ ਗੱਲ, ਕਿ ਫਿਸਕਲ ਡੈਫਿਸਿਟ ਦੇ ਵਿੱਚ ਜਿਹੜੀਆਂ ਐਕਸਟਰਨਲ ਬੋਰੋਇੰਗਸ ਹੁੰਦੀਆਂ ਨੇ ਇਨਕਲੂਡ ਹੁੰਦੀਆਂ ਜਾਂ ਨਹੀਂ ਹੁੰਦੀਆਂ? ਯੈਸ ਸਰ ਜ਼ਰੂਰ ਲਿਖ ਦਿਓ ਜੇ ਹੁੰਦੀਆਂ, ਨਹੀਂ ਹੁੰਦੀਆਂ ਤਾਂ ਨੋ ਸਰ ਲਿਖ ਦਿਓ। ਉਹਤੋਂ ਬਾਅਦ ਰੈਵਨਿਊ ਡੈਫਿਸਿਟ ਦੀ ਗੱਲ ਕਰ ਲਈਏ ਤਾਂ ਰੈਵਨਿਊ ਡੈਫਿਸਿਟ ਕਹਿੰਦੇ ਐਕਸਪੈਕਟਡ ਕੀਤਾ ਜਾ ਰਿਹਾ 2.51% ਆਫ ਦਾ ਜਿੰਨੀ ਵੀ ਸਾਡੇ ਕੋਲ ਇਸ ਵਾਰ ਸਟੇਟ GDP ਸਾਡੀ ਹੈਗੀ ਹੈ ਜੀ। ਤੇ ਕਰਜ਼ੇ ਦੀ ਗੱਲ ਕਰ ਲਈਏ, ਕਹਿੰਦੇ ਕਰਜ਼ੇ ਦਾ ਭਾਰ ਪੰਜਾਬ ਦੇ ਉੱਤੇ ਉਮੀਦ ਕੀਤੀ ਜਾ ਰਹੀ ਹੈ ਕਿ 4.17 ਲੱਖ ਦਾ ਹੋ ਜਾਊਗਾ, 17 ਲੱਖ ਕਰੋੜ ਦਾ ਹੋ ਜਾਊਗਾ ਇਸ ਸਾਲ ਦੇ ਐਂਡ ਤੱਕ। ਕਰਜ਼ਾ ਆਪਾਂ ਬਹੁਤ ਚੱਕ ਰਹੇ ਹਾਂ, ਬਹੁਤ ਵੱਡੀ ਅਮਾਉਂਟ ਦੇ ਉੱਤੇ ਕਰਜ਼ਾ ਚੱਕ ਰਹੇ ਹਾਂ। ਹੁਣ ਕੁਝ ਟਰਮਾਂ ਅਸੀਂ ਯੂਜ਼ ਕਰ ਰਹੇ ਹਾਂ ਵੀ ਇੱਥੇ ਕਿਹੜੀਆਂ ਕਿਹੜੀਆਂ, ਜਿਵੇਂ ਕਿ ਫਿਸਕਲ ਡੈਫਿਸਿਟ ਕੀ ਹੁੰਦਾ ਆ, ਰੈਵਨਿਊ ਡੈਫਿਸਿਟ ਕੀ ਹੁੰਦਾ ਆ। ਇਸ ਚੀਜ਼ ਨੂੰ ਸਮਝਾਉਣ ਲੱਗਾ, ਬੜੇ ਧਿਆਨ ਨਾਲ ਸਮਝੋ, ਬਹੁਤ ਇੰਪੋਰਟੈਂਟ ਹੈ ਤੁਹਾਡੇ ਲਈ। ਲਓ ਜੀ, ਸੋ ਇਹ ਫੈਕਟਰੀ ਆ, ਠੀਕ ਹੈ, ਸਰਕਾਰ ਨੇ ਫੈਕਟਰੀ ਲਈ ਹੈ। ਪਹਿਲੀ ਗੱਲ ਤਾਂ ਫਿਸਕਲ ਡੈਫਿਸਿਟ ਕੀ ਆ ਉਹ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਫਿਸਕਲ ਡੈਫਿਸਿਟ ਜਿੰਨੀ ਵੀ ਕਮਾਈ ਆ ਤੇ ਜਿੰਨੇ ਵੀ ਖਰਚੇ ਆ, that is called as the fiscal deficit, ਯਾਨੀ ਕਿ ਵਿੱਤੀ ਘਾਟਾ। ਮੰਨ ਲਓ 500 ਰੁਪਈਆ ਕਮਾਈ ਆ ਤੇ ਮੇਰੀ ਜੀ 400 ਰੁਪਈਆ ਖਰਚਾ ਆ, ਜਾਂ ਮੈਂ ਕਹਿ ਦੇਵਾਂ 500 ਰੁਪਈਆ ਕਮਾਈ ਆ, 600 ਰੁਪਈਆ ਖਰਚਾ। ਜਦੋਂ ਕਮਾਈ ਨਾਲੋਂ ਖਰਚਾ ਵੱਧ ਗਿਆ ਉਦੋਂ ਫਿਸਕਲ ਡੈਫਿਸਿਟ ਹੋ ਗਿਆ, ਜਦੋਂ ਕਮਾਈ ਨਾਲੋਂ ਖਰਚਾ ਘਟ ਗਿਆ ਉਦੋਂ ਫਿਸਕਲ ਸਰਪਲਸ ਹੋ ਗਿਆ। ਸੋ ਸਾਡਾ ਪੰਜਾਬ ਦਾ ਬਜਟ ਫਿਸਕਲ ਡੈਫਿਸਿਟ ਹੀ ਹੈ, ਯਾਨੀ ਕਿ ਕਮਾਈ ਘੱਟ ਆ ਤੇ ਖਰਚੇ ਜ਼ਿਆਦੇ ਨੇ।
ਹੁਣ ਜਿਹੜੀ ਕਮਾਈ ਤੇ ਖਰਚੇ ਹੁੰਦੇ, ਕਿੰਨੇ ਤਰੀਕੇ ਦੇ ਹੁੰਦੇ ਨੇ ਸਰ ਜੀ? ਦੋ ਤਰੀਕੇ ਦੇ ਹੁੰਦੇ ਨੇ। ਬੜੀ ਧਿਆਨ ਨਾਲ ਸੁਣਿਓ, ਕਮਾਈ ਤੇ ਖਰਚੇ ਦੋ ਤਰੀਕੇ ਦੇ ਹੁੰਦੇ ਨੇ। ਜੇ ਅਸੀਂ ਕਮਾਈ ਦੀ ਗੱਲ ਕਰ ਲਈਏ, ਅਸੀਂ ਕਹਿੰਦੇ ਰਿਸਿਪਟ। ਸਰਕਾਰ ਹਮੇਸ਼ਾ ਯੂਜ਼ ਕਰਦੀ ਸ਼ਬਦ ਰਿਸਿਪਟ। ਓਕੇ ਜੀ। ਖਰਚਿਆਂ ਨੂੰ ਕਹਿੰਦੇ ਆ ਜੀ ਐਕਸਪੈਂਡੀਚਰ। ਓਕੇ, ਹੁਣ ਜਿਹੜਾ ਐਕਸਪੈਂਡੀਚਰ ਆ, ਖਰਚੇ ਆ, ਉਹ ਕਿੱਥੇ ਕਿੱਥੇ ਹੁੰਦੇ ਨੇ? ਦੋ ਜਗ੍ਹਾ ਹੁੰਦੇ ਨੇ। ਪਹਿਲੇ ਨੰਬਰ ਤੇ ਜਿੰਨੇ ਵੀ ਅਸੀਂ ਸੈਲਰੀਆਂ ਦੇਣੀਆਂ ਆ ਜਾਂ ਹੋਰ ਜਿੰਨੇ ਵੀ ਖਰਚੇ ਨੇ, ਉਹ ਹੋ ਗਏ। ਦੂਜੇ ਨੰਬਰ ਤੇ ਅਸੀਂ ਨਵੀਂ ਡਿਵੈਲਪਮੈਂਟ ਕਰਨੀ ਹੁੰਦੀ ਹੈ ਜੀ, ਮੰਨ ਲਓ ਕੋਈ ਨਵੀਂ ਫੈਕਟਰੀ ਲਾਉਣੀ ਹੈ ਜੀ। ਇਦਾਂ ਹੀ ਕਮਾਈ ਦੀ ਗੱਲ ਕਰ ਲਈਏ, ਰਿਸਿਪਟ ਜਾਣੀ ਕਿ ਕਮਾਈ। ਆਪਾਂ ਰਸੀਦ ਲੈਂਦੇ ਆ ਨਾ, ਜਦੋਂ ਤੁਹਾਡੇ ਕੋਲੇ ਕੋਈ ਪ੍ਰੋਗਰਾਮ ਹੁੰਦਾ, ਆਂਢ ਗੁਆਂਢ ਦੇ ਵਿੱਚ ਲੋਕੀ ਚੰਦਾ ਲੈਣ ਆਉਂਦੇ ਆ ਵੀ ਬਾਈ ਆ ਸਾਨੂੰ ਚੰਦਾ ਦੇ ਦਿਓ ਤੇ ਆ ਰਿਸਿਪਟ ਲੈ ਲਓ, ਰਸੀਦ ਲੈ ਲਓ। ਇਹਦਾ ਮਤਲਬ ਕੀ ਆ? ਤੁਹਾਨੂੰ ਰਸੀਦ ਦੇਗਾ, ਤੁਹਾਡੇ ਕੋਲੋਂ ਪੈਸੇ ਲੈ ਗਏ, ਉਹਨਾਂ ਦੀ ਕਮਾਈ ਹੋ ਗਈ। ਸੋ ਇਦਾਂ ਹੀ ਸਰਕਾਰ ਦੀ ਰਿਸਿਪਟ ਦਾ ਮਤਲਬ ਕੀ ਹੋ ਜਾਊਗਾ? ਰਿਸਿਪਟ ਵੀ ਦੋ ਤਰੀਕੇ ਦੀ ਹੋਊਗੀ। ਕਿਹੜੀ ਕਿਹੜੀ? ਇੱਕ ਤਾਂ ਸਰ ਸਾਡੇ ਕੋਲੇ ਜਿਹੜੀ ਹੋ ਗਈ ਆ ਜੀ ਐਕਸਪੈਂਡੀਚਰ ਤੇ ਇੱਕ ਕੈਪੀਟਲ। ਠੀਕ ਹੈ, ਕੈਪੀਟਲ ਤੇ ਸਾਡੇ ਕੋਲੇ ਇਹ ਵਾਲੀ। ਹੁਣ ਕਹਿੰਦੇ ਜਿਹੜੀ ਸਾਡੇ ਕੋਲੇ ਆ ਰਹੀ ਆ ਕਮਾਈ, ਜੇ ਤਾਂ ਉਹ ਹੈਗੀ ਆ ਐਕਸਪੈਂਡੀਚਰ ਵਾਲੀ ਕਮਾਈ, ਕੈਪੀਟਲ ਵਾਲੀ ਕਮਾਈ, ਸੋ ਆਪਾਂ ਕਹਿੰਦੇ ਆ ਐਕਸਪੈਂਡੀਚਰ ਰਿਸਿਪਟ। ਠੀਕ ਹੈ, ਜਾਂ ਆਪਾਂ ਇਹਨੂੰ ਪਹਿਲਾਂ ਸਮਝ ਲਈਏ। ਐਕਸਪੈਂਡੀਚਰ, ਜਿਹੜੀਆਂ ਸੈਲਰੀਆਂ ਨੇ, ਉਹ ਕੀ ਹੋ ਗਿਆ ਵੀ ਅਸੀਂ ਖਰਚੇ ਦੇ ਦਿੱਤੇ ਤੇ ਉਹਨੂੰ ਅਸੀਂ ਕਹਿ ਦਾਂਗੇ ਸਾਡਾ ਐਕਸਪੈਂਡੀਚਰ ਰੈਵਨਿਊ ਹੋ ਗਿਆ। ਡਿਵੈਲਪਮੈਂਟ ਦੀ ਗੱਲ ਕਰ ਲਈਏ, ਜਦੋਂ ਅਸੀਂ ਨਵੀਆਂ ਚੀਜ਼ਾਂ ਲਾਉਣੇ, ਫਿਰ ਕੈਪੀਟਲ ਐਕਸਪੈਂਡੀਚਰ ਹੋ ਗਿਆ। ਸੋ ਕਿਹੜਾ ਹੋ ਗਿਆ ਸਰ? ਕੈਪੀਟਲ ਐਕਸਪੈਂਡੀਚਰ, ਜਾਣੀ ਕਿ ਅਸੀਂ ਨਵੀਂ ਫੈਕਟਰੀ ਲਾ ਦਿੱਤੀ ਹੈ। ਤੇ ਇਦਾਂ ਹੀ ਸਾਡੇ ਕੋਲੇ ਰੈਵਨਿਊ। ਸੋ ਰੈਵਨਿਊ ਦੇ ਵਿੱਚ ਸਾਡੇ ਕੋਲੇ ਕੀ ਆ ਜਾਊਗਾ? ਰੈਵਨਿਊ ਰਿਸਿਪਟ ਤੇ ਰੈਵਨਿਊ ਜਿਹੜੀ ਹੋ ਗਈ ਆ ਕੈਪੀਟਲ ਰਿਸਿਪਟ। ਰੈਵਨਿਊ ਰਿਸਿਪਟ ਦੇ ਵਿੱਚ ਕੀ ਹੋਊਗਾ ਵੀ ਸਾਨੂੰ ਜਿਹੜੀ ਕਮਾਈ ਕਿਸੇ ਤੋਂ ਆਈ ਆ, ਫੋਰ ਐਗਜ਼ਾਮਪਲ ਅਸੀਂ ਇਸ ਫੈਕਟਰੀ ਵਿੱਚੋਂ ਕਮਾਈ ਕੀਤੀ ਆ, ਤਾਂ ਉਹ ਰੈਵਨਿਊ ਰਿਸਿਪਟ ਦੇ ਵਿੱਚ ਆ ਗਿਆ। ਜੇ ਫੈਕਟਰੀ ਵੇਚ ਦਿੱਤੀ, ਉਹ ਕੈਪੀਟਲ ਰਿਸਿਪਟ ਦੇ ਵਿੱਚ ਆ ਗਿਆ। ਜਾਂ ਫਿਰ ਅਸੀਂ ਲੋਨ ਲੈ ਲਿਆ, that is also under the capital receipt ਦੇ ਵਿੱਚ ਆ ਜਾਊਗਾ। ਤੇ ਐਕਸਪੈਂਡੀਚਰ ਰਿਸਿਪਟ ਜਾਣੀ ਅਸੀਂ ਨਵੇਂ ਖਰਚੇ ਕਰ ਦਿੱਤੇ। ਹੁਣ ਬੜਾ ਸੌਖਾ ਸਮਝੋ, ਅਸੀਂ ਦੋ ਜਗ੍ਹਾ ਖਰਚੇ ਕਰਦੇ ਹਾਂ। ਮੰਨ ਲਓ ਕੀ ਆ, ਮੇਰੇ ਕੋਲੇ ਫੈਕਟਰੀ ਲੱਗੀ ਆ, ਮੈਂ ਇੱਥੋਂ ਦੇ ਫੈਕਟਰੀ ਦੇ ਬੰਦਿਆਂ ਨੂੰ ਤਨਖਾਹ ਦੇਣੀ ਆ, ਮੇਰਾ ਖਰਚਾ, ਹਾਂਜੀ, ਉਹ ਕੀ ਹੋ ਜਾਊਗਾ? ਸੈਲਰੀ, ਜਾਣੀ ਕੀ ਹੋ ਗਿਆ ਉਹ? ਕਿਹੜਾ ਖਰਚਾ ਹੋ ਗਿਆ ਸਰ? ਉਹ ਹੋ ਗਿਆ ਮੇਰੇ ਕੋਲੇ, ਠੀਕ ਹੈ, ਖਰਚੇ ਵਾਲਾ ਹੋਗਾ। ਤੇ ਕੈਪੀਟਲ ਜਾਣੀ ਮੈਂ ਨਵੀਂ ਫੈਕਟਰੀ ਲਾ ਲਈ। ਸੋ ਇਹਦੀ ਕਮਾਈ ਜਿਹੜੀ ਆ, ਜੇ ਤਾਂ ਇਸ ਫੈਕਟਰੀ ਵਿੱਚੋਂ ਕਮਾਈ ਆਈ, ਜਿਵੇਂ ਫੈਕਟਰੀ ਵੇਚਤੀ ਤੇ ਉਹ ਕੈਪੀਟਲ ਆ ਜਾਊਗਾ। I hope clear ਹੋ ਗਿਆ ਹੋਊਗਾ। ਹੁਣ ਆਪਾਂ ਚੱਲਦੇ ਹਾਂ ਜੀ ਅੱਗੇ। ਚਲੋ ਸਰ, ਹੁਣ ਫਿਸਕਲ ਡੈਫੀਸਿਟ ਤੇ ਰੈਵਨਿਊ ਇਹ ਉਹੀ ਚੀਜ਼ਾਂ ਨੇ। ਅੱਗੇ ਆਪਾਂ ਚੱਲਦੇ ਹਾਂ। ਹੁਣ ਸਾਡੇ ਕੋਲ ਰੈਵਨਿਊ ਕਿੰਨਾ ਆਊਗਾ, ਕਿੰਨਾ ਰੈਵਨਿਊ ਜਨਰੇਟ ਹੋਊਗਾ ਜੀ?
ਇਹ ਆਪਾਂ ਚੈੱਕ ਕਰਾਂਗੇ। ਰੈਵਨਿਊ ਜਨਰੇਸ਼ਨ ਦੀ ਗੱਲ ਕਰ ਲਈਏ, ਸਾਡੇ ਪੰਜਾਬ ਦੇ ਵਿੱਚ ਟੋਟਲ ਕਹਿੰਦੇ ਕਿੰਨਾ ਕਮਾਈ ਆ ਸਕਦੀ ਆ? 1,11,740 ਕਰੋੜ ਰੁਪਏ ਦੀ ਕਮਾਈ ਆਊਗੀ ਪੰਜਾਬ ਦੇ ਵਿੱਚ, ਯਾਨੀ ਕਿ ਰੈਵਨਿਊ ਰਿਸਿਪਟ ਆ ਜੀ ਇਹ। ਓਕੇ, ਸੋ ਇਹਦੇ ਵਿੱਚੋਂ 63,250 ਕਰੋੜ ਰੁਪਈਆ ਸਾਨੂੰ ਸਾਡੇ ਟੈਕਸ ਤੋਂ ਆਊਗਾ। ਉਹ ਤੋਂ ਬਾਅਦ ਸੈਂਟਰ ਸਰਕਾਰ ਸਾਨੂੰ ਕਿੰਨਾ ਦਊਗੀ? ਜਿਹੜਾ ਸੈਂਟਰ ਸਰਕਾਰ ਤੋਂ ਟੈਕਸ ਆਉਣਾ, ਉਹ ਲਗਭਗ 25-26 ਹਜ਼ਾਰ ਕਰੋੜ ਆਊਗਾ। ਅਸੀਂ ਗੱਲ ਕਰ ਲਈਏ ਗ੍ਰਾਂਟ, ਸੈਂਟਰ ਸਰਕਾਰ ਸਾਨੂੰ ਕਿੰਨੀਆਂ ਗ੍ਰਾਂਟਾਂ ਦੇ ਸਕਦੀ ਹੈ, ਉਹ 10,000 ਕਰੋੜ ਦੇ ਰਾਊਂਡ ਆ ਜਾਊਗਾ। ਨਾਨ ਟੈਕਸ ਰੈਵਨਿਊ ਦੀ ਗੱਲ ਕਰ ਲਈਏ, 12,000 ਕਰੋੜ ਦੇ ਰਾਊਂਡ ਆ ਜਾਊਗਾ ਤੇ ਸਾਡੇ ਕੋਲ ਕੈਪੀਟਲ ਰਿਸਿਪਟ ਦੀ ਗੱਲ ਕਰ ਲਈਏ, 94,000 ਕਰੋੜ ਦੇ ਰਾਊਂਡ ਆ ਜਾਊਗਾ। ਸੋ ਕੈਪੀਟਲ ਰਿਸਿਪਟ ਕੀ ਹੈ? ਮੈਂ ਦੱਸਿਆ ਸੀਗਾ, ਰਿਸਿਪਟ ਮਤਲਬ ਕਮਾਈ, ਕੈਪੀਟਲ ਮਤਲਬ ਪੈਸੇ ਕਿੱਥੋਂ ਆਏ ਆ। ਜਾਂ ਤਾਂ ਅਸੀਂ ਲੋਨ ਲੈ ਲਿਆ ਤੇ ਜਾਂ ਅਸੀਂ ਆਪਣੀ ਜਿਹੜੀ ਉਹ ਕੋਈ ਸੰਸਾਧਨ ਸੀਗੇ ਉਹ ਵੇਚ ਦਿੱਤੇ ਆ, ਕੋਈ ਫੈਕਟਰੀ ਵੇਚ ਦਿੱਤੀ ਆ ਜਾਂ ਅਸੀਂ ਲੋਨ ਲੈ ਲਿਆ। ਸੋ ਜਾਣੀ ਕਿ 94,000 ਕਰੋੜ ਰੁਪਈਆ, ਤੁਸੀਂ ਇਹ ਸੋਚੋ, ਇਹ ਜ਼ਿਆਦਾ ਵਧਣਾ ਚੰਗਾ ਨਹੀਂ ਹੁੰਦਾ, ਇਹ ਮਾੜਾ ਹੁੰਦਾ ਕੈਪੀਟਲ ਰਿਸਿਪਟ। ਹਾਂ, ਕੈਪੀਟਲ ਐਕਸਪੈਂਡੀਚਰ ਚੰਗਾ ਹੁੰਦਾ, ਬਟ ਸਾਡੇ ਕੋਲੇ ਟੈਕਸ ਤੋਂ ਕਮਾਈ ਘੱਟ ਆ। ਅਸੀਂ ਆਪਣੇ ਸੰਸਾਧਨਾਂ ਨੂੰ ਜਾਂ ਤਾਂ ਵੇਚ ਰਹੇ ਹਾਂ ਤੇ ਜਾਂ ਅਸੀਂ ਲੋਨ ਜ਼ਿਆਦਾ ਲੈ ਰਹੇ ਹਾਂ। ਇਹ ਚੀਜ਼ ਇਹ ਰਿਪਰੈਜ਼ੈਂਟ ਕਰਦੀ ਹੈ। ਸੋ 1,11,000, ਇਹ ਨੰਬਰ ਯਾਦ ਰੱਖਿਓ ਕਿਹੜਾ ਕਿੱਥੋਂ ਆਇਆ, ਤੁਹਾਡੇ ਲਈ ਇੰਪੋਰਟੈਂਟ ਹੈ, ਪੇਪਰ 'ਚ ਸਵਾਲ ਬਣ ਸਕਦਾ ਹੈ। ਚਲੋ, ਹੁਣ ਕਹਿੰਦੇ ਕਿੰਨਾ ਪੈਸਾ ਕਿੱਥੇ ਲਾਇਆ ਸਰਕਾਰ ਨੇ, ਕਿੰਨਾ ਪੈਸਾ ਕਿੱਥੇ ਲਾਇਆ। ਸਭ ਤੋਂ ਪਹਿਲੀ ਗੱਲ ਆਪਾਂ ਹੈਲਥ ਦੇ ਉੱਤੇ ਦੇਖਦੇ ਹਾਂ। ਸੋ ਸਰਕਾਰ ਇਸ ਵਾਰ ਕਹਿੰਦੇ ਹੈਲਥ ਸੈਕਟਰ ਦੇ ਵਿੱਚ 5598 ਕਰੋੜ ਰੁਪਈਆ ਲਾਉਣ ਜਾ ਰਹੀ ਆ, ਜਿਹਦੇ ਵਿੱਚ ਗੱਲ ਕਰ ਲਈਏ ਤਾਂ ਪਿਛਲੇ ਸਾਲ ਦੇ ਨਾਲੋਂ ਕਹਿੰਦੇ ਇਹਨੂੰ 10% ਵਧਾ ਦਿੱਤਾ ਗਿਆ ਹੈ। ਪਿਛਲੇ ਸਾਲ ਜਿੰਨਾ ਖਰਚਾ ਕੀਤਾ ਸੀ ਹੈਲਥ ਤੇ, ਉਹ ਇਸ ਵਾਰ 10% ਵਧਾ ਦਿੱਤਾ ਗਿਆ ਹੈ। ਇਹਦੇ ਨਾਲ ਨਾਲ ਸਰਕਾਰ ਪਲਾਨ ਕਰ ਰਹੀ ਹੈ ਕਿ ਆਪਾਂ ਪਹਿਲੀ ਵਾਰ ਫਰਸਟ ਐਵਰ ਡਰੱਗ ਸੈਂਸਸ ਵੀ ਜ਼ਰੂਰ ਕਰਵਾਵਾਂਗੇ। ਸੋ ਇਹਦੇ ਲਈ 150 ਕਰੋੜ ਰੁਪਈਆ ਖਰਚਾ ਆਊਗਾ। ਡਰੱਗ ਸੈਂਸਸ ਤੇ 150 ਕਰੋੜ ਰੁਪਈਆ ਖਰਚਾ, ਇਹ ਵੀ ਅਸੀਂ ਯਾਦ ਰੱਖਣਾ ਹੈ। ਉਸ ਤੋਂ ਬਾਅਦ ਅਗਲੇ ਚੱਲੀਏ, ਐਕਸਪੈਂਸ਼ਨ ਦੀ ਗੱਲ ਕਰ ਲਈਏ। ਸਰਕਾਰ ਸੋਚ ਰਹੀ ਹੈ ਕਿ ਜੋ ਮੁੱਖ ਮੰਤਰੀ ਸਰਬ ਸਿਹਤ ਬੀਮਾ ਯੋਜਨਾ ਆ, ਉਹਨੂੰ ਆਪਾਂ ਹੋਰ ਜ਼ਿਆਦਾ ਵਧਾਵਾਂਗੇ। ਇਸ ਵਾਰ ਸਾਡਾ ਕਹਿੰਦੇ ਪਲਾਨ ਆ ਕਿ ਆਪਾਂ 65 ਲੱਖ ਪਰਿਵਾਰਾਂ ਨੂੰ ਕਵਰ ਕਰਾਂਗੇ ਇਸ ਸਕੀਮ ਦੇ ਵਿੱਚ ਤੇ ਅਸੀਂ ਹਰ ਇੱਕ ਬੰਦੇ ਨੂੰ, ਹਰ ਇੱਕ ਪਰਿਵਾਰ ਨੂੰ 10 ਲੱਖ ਦਾ ਸਾਲਾਨਾ ਕੈਸ਼ਲੈਸ ਟਰੀਟਮੈਂਟ ਦਵਾਂਗੇ, ਯਾਨੀ ਕਿ ਇੰਸ਼ੋਰੈਂਸ ਤੁਹਾਡੀ ਹੁਣ ਸਰਕਾਰ ਕਰੂਗੀ। ਓਕੇ ਸਰ ਜੀ, ਇਹਦੇ ਲਈ ਕਹਿੰਦੇ ਕਿੰਨੇ ਪੈਸੇ ਦਿੱਤੇ ਜਾਣਗੇ? 778 ਕਰੋੜ ਰੁਪਈਆ। ਹੁਣ ਇਹ ਜਿੰਨੇ ਵੀ ਇਦਾਂ ਦੇ ਪੁਆਇੰਟ ਹੈਗੇ ਆ ਜਿਹੜੇ ਮੈਂ ਮਾਰਕ ਕਰ ਰਿਹਾ, ਤੁਹਾਡੇ ਲਈ ਬਹੁਤ ਇੰਪੋਰਟੈਂਟ ਆ, ਯਾਦ ਤੁਸੀਂ ਜ਼ਰੂਰ ਰੱਖਣੇ ਆ। ਉਸ ਤੋਂ ਬਾਅਦ ਪ੍ਰੋਸੈਸ ਦੀ ਗੱਲ ਕਰ ਲਈਏ, ਸੋ ਜੋ ਸਾਡੇ ਕੋਲੇ ਫ੍ਰੀ ਬੱਸਾਂ ਚੱਲਦੀਆਂ ਨੇ, ਉਹਦੇ ਲਈ 450 ਕਰੋੜ ਰੁਪਈਆ ਇਸ ਵਾਰ ਫੇਰ ਦਿੱਤਾ ਗਿਆ ਹੈ ਬੱਸਾਂ ਦੇ ਲਈ। ਓਕੇ ਸਰ, ਐਜੂਕੇਸ਼ਨ ਦੇ ਵਿੱਚ 18,047 ਕਰੋੜ ਰੁਪਈਆ ਲਾਇਆ ਗਿਆ ਹੈ। ਸਰਕਾਰ ਨੇ ਇਸ ਵਾਰ ਦਾ ਬਜਟ ਪੇਸ਼ ਕੀਤਾ। ਜੇ ਪੁਰਾਣੇ ਪਿਛਲੇ ਸਾਲ ਦੀ ਗੱਲ ਕਰ ਲਈਏ ਤਾਂ 17,975 ਕਰੋੜ ਸੀਗਾ, ਥੋੜਾ ਵਧਾਇਆ, ਮਤਲਬ ਲਾ ਲਓ ਵੀ 100 200 ਕਰੋੜ ਹੀ ਵਧਾਇਆ, ਜ਼ਿਆਦਾ ਨਹੀਂ ਵਧਾਇਆ। 100 ਕਰੋੜ ਵੀ, 100 ਕਰੋੜ ਵੀ ਵਧਾਇਆ।
70-80 ਕਰੋੜ ਰੁਪਈਆ ਵਧਾਇਆ, ਜ਼ਿਆਦਾ ਨਹੀਂ ਵਧਾਇਆ, ਠੀਕ ਹੈ। ਸੋ ਇਹ ਕਹਿੰਦੇ ਇਸ ਕਰਕੇ ਅਸੀਂ ਬਜਟ ਦਿੱਤਾ ਗਿਆ। ਜੇ ਟੋਟਲ ਬਜਟ ਦੀ ਗੱਲ ਕਰ ਲਈਏ, ਸਾਡੇ ਦਾ 11% ਵੈਸੇ ਬਣਦਾ ਟੋਟਲ ਬਜਟ ਦਾ, ਟੋਟਲ ਬਜਟ ਦੇ ਖਰਚੇ ਦਾ 11% ਬਣਦਾ। ਫੋਕਸ ਕਰਨਾ ਸੀ ਐਜੂਕੇਸ਼ਨ ਸੈਕਟਰ ਨੂੰ ਇੰਪਰੂਵ ਕਰਨ ਦੇ ਲਈ, ਇਨਫਰਾਸਟ੍ਰਕਚਰ ਤੇ ਕੁਆਲਿਟੀ ਵਧੀਆ ਕਰਨੀ ਆ ਪੜ੍ਹਾਈ ਦੇ ਮਾਮਲੇ ਵਿੱਚ, ਜਾਣੀ ਕਿ ਨਵੇਂ ਨਵੇਂ ਸਕੂਲ ਬਣਾਉਣੇ ਆ, ਟੀਚਰਾਂ ਨੂੰ ਹੋਰ ਜ਼ਿਆਦਾ ਟ੍ਰੇਨਿੰਗ ਦੇਣੀ ਆ ਐਂਡ ਸਭ ਕੁਝ ਅਸੀਂ ਕਹਿੰਦੇ ਜੀ ਕਰਾਂਗੇ ਜ਼ਰੂਰ। ਉਸ ਤੋਂ ਬਾਅਦ ਆ ਗਿਆ ਸਾਡੇ ਕੋਲੇ ਖੇਡਾਂ ਦੇ ਲਈ ਕੀ ਕੀਤਾ ਜਾ ਰਿਹਾ। ਸਰਕਾਰ ਕਹਿੰਦੀ ਇਸ ਵਾਰ ਅਸੀਂ ਖੇਡਾਂ ਦੇ ਲਈ 979, ਜਾਣੀ ਕਿ ਲਗਭਗ 980 ਕਰੋੜ ਰੁਪਈਆ ਲਾ ਰਹੇ ਹਾਂ। ਸਾਨੂੰ ਪਤਾ ਪੁਰਾਣੇ ਸਮੇਂ ਵਿੱਚ ਪੰਜਾਬ ਦੇ ਖਿਡਾਰੀ ਬਹੁਤ ਵਧੀਆ ਵਧੀਆ ਨਿਕਲਦੇ ਸੀਗੇ, ਠੀਕ। ਹੁਣ ਕੀ ਕਰਾਂਗੇ? ਕਹਿੰਦੇ ਅਸੀਂ ਪਿੰਡਾਂ ਵਿੱਚ ਗਰਾਊਂਡਾਂ ਬਣਾਉਣੀਆਂ ਨੇ, ਹਰ ਇੱਕ ਪਿੰਡ ਦੇ ਵਿੱਚ ਇੱਕ ਗਰਾਊਂਡ ਬਣਾਵਾਂਗੇ ਤਾਂ ਕਿ ਬੱਚੇ ਉੱਥੇ ਖੇਡਣ, ਤੇ 3000 ਅਸੀਂ ਇੰਡੋਰ ਜਿਮ ਵੀ ਬਣਾਵਾਂਗੇ, ਜਿਹਦੇ ਨਾਲ ਕੀ ਹੈ ਫਿਜ਼ੀਕਲ ਫਿਟਨੈਸ ਨੂੰ ਵੀ ਪ੍ਰਮੋਟ ਕੀਤਾ ਜਾ ਸਕੇ, ਲੋਕੀ ਕਾਮਯਾਬ ਵੀ ਰਹਿਣਗੇ, ਓਕੇ ਜੀ, ਤੰਦਰੁਸਤ ਵੀ ਰਹਿਣਗੇ। ਉਸ ਤੋਂ ਬਾਅਦ ਕਹਿੰਦੇ ਪਿੰਡਾਂ ਤੇ ਸ਼ਹਿਰਾਂ ਦੀ ਡਿਵੈਲਪਮੈਂਟ ਵੀ ਕਰਨੀ ਆ। ਸੋ ਪਿੰਡਾਂ ਤੇ ਸ਼ਹਿਰਾਂ ਦੀ ਡਿਵੈਲਪਮੈਂਟ ਦੇ ਲਈ ਅਸੀਂ 3500 ਕਰੋੜ ਰੁਪਈਆ ਲਾਇਆ ਆ, ਜਿਹਦੇ ਵਿੱਚ ਸ਼ਹਿਰੀ ਡਿਵੈਲਪਮੈਂਟ ਹੋਊਗੀ ਤੇ ਪੇਂਡੂ ਡਿਵੈਲਪਮੈਂਟ ਹੋਊਗੀ। ਪਿੰਡਾਂ ਦੀ ਡਿਵੈਲਪਮੈਂਟ ਦੇ ਲਈ ਅਸੀਂ ਕੀ ਕਰਾਂਗੇ? ਪਹਿਲੀ ਗੱਲ ਤਾਂ ਜਿਹੜੇ ਛੱਪੜ ਆ ਕਹਿੰਦੇ ਉਹਨਾਂ ਨੂੰ ਹੋਰ ਜ਼ਿਆਦਾ ਸਾਫ਼ ਕਰਾਂਗੇ ਤੇ ਉਹਨਾਂ ਨੂੰ ਹੋਰ ਜ਼ਿਆਦਾ ਪੁੱਟਾਂਗੇ। ਆਪਾਂ ਪਿੰਡਾਂ ਦੇ ਨਾ ਛੱਪੜ ਹੁਣ ਦੁਬਾਰਾ ਪੁੱਟੇ ਜਾ ਰਹੇ ਨੇ, ਸਾਫ਼ ਕੀਤੇ ਜਾ ਰਹੇ ਨੇ ਤਾਂ ਕਿ ਗਰਾਊਂਡ ਵਾਟਰ ਉੱਤੇ ਆਵੇ। ਸੋ ਸੀਚੇਵਾਲ ਤੇ ਥਾਪਰ ਮਾਡਲ ਨੂੰ ਇੰਪਲੀਮੈਂਟ ਕਰਾਂਗੇ। ਸੋ ਇਹਨਾਂ ਨੂੰ ਯਾਦ ਰੱਖਣਾ। ਇਹਦੇ ਨਾਲ ਨਾਲ ਹੀ ਮੁੱਖ ਮੰਤਰੀ ਸਟਰੀਟ ਲਾਈਟ ਯੋਜਨਾ ਸ਼ਹਿਰਾਂ ਦੇ ਵਿੱਚ, ਤੇ ਕਹਿੰਦੇ ਜਿਹੜੇ ਪਿੰਡ ਨੇ ਉੱਥੇ ਅਸੀਂ ਖਾਸ ਕਰਕੇ ਜਿਹੜੇ ਛੋਟੇ ਪਿੰਡ ਨੇ ਤੇ ਸ਼ਹਿਰ ਨੇ ਉੱਥੇ ਗਲੀਆਂ ਦੇ ਵਿੱਚ ਲਾਈਟਾਂ ਲਾਵਾਂਗੇ ਜੀ। ਲਗਭਗ 2.5 ਲੱਖ ਸਟਰੀਟ ਲਾਈਟਾਂ ਲਾਉਣ ਦਾ ਜਿਹੜਾ ਸਾਡਾ ਏਮ ਆ ਸਰਕਾਰ ਕਹਿੰਦੀ, ਤੇ ਉਹਦੇ ਨਾਲ ਕੀ ਹੋਊਗਾ? ਅਰਬਨ ਇਨਫਰਾਸਟ੍ਰਕਚਰ ਜਿਹੜਾ ਸਾਨੂੰ ਉਹ ਵਧੀਆ ਦੇਖਣ ਨੂੰ ਮਿਲੂਗਾ, ਸਾਫ਼ ਸੁਥਰਾ ਦੇਖਣ ਨੂੰ ਮਿਲੂਗਾ ਜੀ। ਉਸ ਤੋਂ ਬਾਅਦ ਅੱਗੇ ਚੱਲਦੇ ਹਾਂ ਆਪਾਂ ਇੰਡਸਟਰੀਅਲ ਗਰੋਥ ਦੇ ਲਈ। ਇੰਡਸਟਰੀਅਲ ਗਰੋਥ ਦੀ ਗੱਲ ਕਰ ਲਈਏ, ਇੰਡਸਟਰੀਅਲ ਸੈਕਟਰ ਜਿਹੜਾ ਹੈਗਾ ਉਸ ਨੂੰ 3426 ਕਰੋੜ ਰੁਪਏ ਮਿਲਣ ਜਾ ਰਹੇ ਨੇ, ਜਿਹਦੇ ਵਿੱਚ ਇਨਕਲੂਡ ਹੋਊਗਾ ਸਬਸਿਡਾਈਜ਼ ਇਲੈਕਟ੍ਰਿਸਿਟੀ, ਯਾਨੀ ਕਿ ਜਿਹੜੀ ਇੰਡਸਟਰੀ ਨੂੰ ਬਿਜਲੀ ਮਿਲਣੀ ਆ ਉਹਦੇ ਉੱਤੇ ਸਬਸਿਡੀ ਦਿੱਤੀ ਜਾਊਗੀ, ਤੇ ਅਸੀਂ ਇਕਨੋਮਿਕ ਐਕਟੀਵਿਟੀਜ਼ ਨੂੰ ਵੀ ਬੂਸਟ ਕਰਨਾ ਆ। ਫਾਈਨੈਂਸ਼ੀਅਲ ਇਨੀਸ਼ੀਏਟਿਵ ਦੀ ਗੱਲ ਕਰ ਲਈਏ, ਜੇ ਕੋਈ ਬੰਦਾ ਵਧੀਆ ਕੰਮ ਕਰਦਾ ਹੁੰਦਾ ਨਾ, ਵੀ ਕਿਸੇ ਵਧੀਆ ਫਰਮ ਨੇ, ਕਿਸੇ ਕੰਪਨੀ ਨੇ ਵਧੀਆ ਪ੍ਰੋਡਕਸ਼ਨ ਕੀਤੀ ਆ ਜਾਂ ਫੋਰ ਐਗਜ਼ਾਮਪਲ ਪੋਲਿਊਸ਼ਨ ਘੱਟ ਕੀਤਾ, ਉਹਨੂੰ ਇਨਸੈਂਟੀਵਾਈਜ਼ ਕਰਨਾ, ਵੀ ਉਹਨੂੰ ਸ਼ਾਬਾਸ਼ੀ ਦੇਣੀ ਪੈਸਿਆਂ ਦੇ ਰੂਪ ਦੇ ਵਿੱਚ। ਜਿਵੇਂ ਤੁਸੀਂ ਜੇ ਕਈ ਵਾਰ ਵਧੀਆ ਖੇਡਦੇ ਹੋ, ਤੁਹਾਨੂੰ ਕੋਚ ਤੁਹਾਡਾ 150 ਰੁਪਏ ਦਿੰਦਾ ਵੀ ਲੈ ਚੱਕ ਸ਼ੇਰਾ ਐਸ਼ ਕਰ। ਸੋ ਉਹ ਵਾਲਾ ਜਿਹੜਾ ਪੈਸਾ ਕਹਿੰਦੇ ਇਨਸੈਂਟੀਵਾਈਜ਼ ਕੀਤਾ ਜਾਊਗਾ ਬਹੁਤ ਸਾਰੀ ਇੰਡਸਟਰੀਜ਼ ਨੂੰ। ਇਹਦੇ ਲਈ 250 ਕਰੋੜ ਰੁਪਈਆ ਰੱਖਿਆ ਗਿਆ ਹੈ ਪੰਜਾਬ ਦੇ ਵਿੱਚ, ਜਿਹਦੇ ਨਾਲ ਇਕਨੋਮਿਕ ਗਰੋਥ ਹੋਰ ਜ਼ਿਆਦਾ ਕਹਿੰਦੇ ਸਾਨੂੰ ਦੇਖਣ ਨੂੰ ਮਿਲ ਸਕਦੀ ਆ। ਇਹਦੇ ਨਾਲ ਨਾਲ ਹੀ ਅਸੀਂ ਪਿਛਲੇ ਸਾਲ ਦੇ ਨਾਲੋਂ 50% ਇਨਕਰੀਜ਼ ਕੀਤਾ ਹੈ, ਵਧਾ ਕੇ 230 ਕਰੋੜ ਰੁਪਈਆ ਕਰ ਦਿੱਤਾ ਹੈ। ਸਰ ਕਾਹਦੇ ਲਈ? ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਕਹਿੰਦੇ ਜੀ ਇੰਪਲੋਇਮੈਂਟ ਵਧੇ, ਉਹਦੇ ਲਈ ਬੱਚਿਆਂ ਨੂੰ ਟ੍ਰੇਨਿੰਗ ਦੇਣੀ ਤੇ ਕਰੀਅਰ ਕਾਉਂਸਲਿੰਗ ਕਰਨੀ। ਸੋ ਉਹਦੇ ਲਈ ਵੀ ਪੈਸੇ ਲਾਏ ਗਏ ਨੇ 230 ਕਰੋੜ ਰੁਪਈਆ, ਤੇ ਪਿਛਲੀ ਵਾਰ ਨਾਲੋਂ ਇਹ ਵਧਾਇਆ ਗਿਆ ਹੈ। ਓਕੇ, ਚਲੋ ਇਨਫਰਾਸਟ੍ਰਕਚਰ ਡਿਵੈਲਪਮੈਂਟ ਇੱਕ ਨਵਾਂ ਪ੍ਰੋਜੈਕਟ ਹੈ, ਪਾਇਲਟ ਪ੍ਰੋਜੈਕਟ ਸਾਡੇ ਪੰਜਾਬ ਦੇ ਵਿੱਚ ਸ਼ੁਰੂ ਕਰਨ ਦੀ ਪਲਾਨ ਬਣ ਰਿਹਾ ਜੀ। 140 ਕਰੋੜ ਰੁਪਈਆ ਕਹਿੰਦੇ ਆਪਾਂ ਖਰਚਾਂਗੇ।
ਇਹਦੇ ਨਾਲ ਯੂਰੋਪੀਅਨ ਸਟਾਈਲ ਦੀਆਂ ਸੜਕਾਂ ਕਹਿੰਦੇ ਪੰਜਾਬ ਦੇ ਵਿੱਚ ਬਣਨਗੀਆਂ। ਹਜੇ ਪਾਇਲਟ ਪ੍ਰੋਜੈਕਟ ਆ, 50 ਕਿਲੋਮੀਟਰ ਲੰਬੀ ਹੋਊਗੀ ਸੜਕ ਤੇ ਚਾਰ ਸ਼ਹਿਰਾਂ ਦੇ ਵਿੱਚ ਇਹ ਸੜਕਾਂ ਅਸੀਂ ਬਣਾ ਰਹੇ ਹਾਂ, ਜਿਵੇਂ ਕਿ ਲੁਧਿਆਣਾ, ਅੰਮ੍ਰਿਤਸਰ ਸਾਹਿਬ, ਜਲੰਧਰ ਤੇ ਐਸਐਸ ਨਗਰ ਮੋਹਾਲੀ। ਏਮ ਇਹੀ ਆ ਵੀ ਅਸੀਂ ਸ਼ਹਿਰਾਂ ਦੇ ਵਿੱਚ ਜਿਹੜਾ ਇਨਫਰਾਸਟ੍ਰਕਚਰ ਨੂੰ ਇਨਕਰੀਜ਼ ਕਰਨਾ ਤੇ ਸ਼ਹਿਰਾਂ ਦੀ ਲਾਈਫ ਨੂੰ ਹੋਰ ਜ਼ਿਆਦਾ ਵਧੀਆ ਕਰਨਾ। ਅਕਸਰ ਸਾਨੂੰ ਪਤਾ ਸ਼ਹਿਰਾਂ ਵਿੱਚ ਕੀ ਹੁੰਦਾ ਆ, ਬਹੁਤ ਜ਼ਿਆਦਾ ਪੋਲਿਊਸ਼ਨ ਹੁੰਦਾ, ਟ੍ਰੈਫਿਕ ਹੁੰਦਾ। ਸੋ ਇਹਨਾਂ ਚੀਜ਼ਾਂ ਨੂੰ ਅਸੀਂ ਜਿਹੜਾ ਸੌਖਾ ਕਹਿੰਦੇ ਜ਼ਰੂਰ ਕਰਾਂਗੇ ਜੀ। ਉਸ ਤੋਂ ਬਾਅਦ ਪਬਲਿਕ ਸੇਫਟੀ ਤੇ ਸਿਕਿਉਰਿਟੀ, ਪਬਲਿਕ ਸੇਫਟੀ ਹੋਣੀ ਚਾਹੀਦੀ ਹੈ, ਸਿਕਿਉਰਿਟੀ ਹੋਣੀ ਚਾਹੀਦੀ ਹੈ। ਸੋ ਇਹਦੇ ਲਈ ਸਰਕਾਰ ਕਹਿੰਦੀ ਅਸੀਂ 110 ਕਰੋੜ ਰੁਪਏ ਜਿਹੜੇ ਉਹ ਲਾਂਚ ਕਰ ਰਹੇ ਹਾਂ, ਲੈ ਕੇ ਆ ਰਹੇ ਹਾਂ, ਤਾਂ ਕਿ ਅਸੀਂ ਐਡਵਾਂਸਡ ਐਂਟੀ ਡਰੋਨ ਸਿਸਟਮ ਨੂੰ ਲੈ ਕੇ ਆ ਸਕੀਏ ਬਾਰਡਰ ਸਿਕਿਉਰਿਟੀ ਦੇ ਮਾਮਲੇ ਦੇ ਵਿੱਚ। ਅਸੀਂ ਦੇਖਦੇ ਹਾਂ ਕਿ ਗਵਾਂਢੀ ਦੇਸ਼ ਸਾਡਾ ਜਿਹੜਾ ਹੈਗਾ ਉਹ ਡਰੋਨਸ ਦੇ ਰਾਹੀਂ ਬਹੁਤ ਨਸ਼ਾ ਪੱਤਾ ਪੰਜਾਬ 'ਚ ਭੇਜ ਦਿੰਦਾ ਤੇ ਹੋਰ ਵੀ ਬਹੁਤ ਕੁਝ ਕਰਦਾ। ਸੋ ਉਹਨਾਂ ਚੀਜ਼ਾਂ ਨੂੰ ਰੋਕਣ ਦੇ ਲਈ ਵੀ ਕਹਿੰਦੇ ਅਸੀਂ ਇੱਕ ਵੱਡੀ ਅਮਾਉਂਟ ਆਫ ਪੈਸੇ ਜਿਹੜੇ ਦੇਣ ਜਾ ਰਹੇ ਹਾਂ। ਤੇ ਇਹਦੇ ਨਾਲ ਹੀ ਅਸੀਂ ਕਹਿੰਦੇ 5000 ਹੋਮ ਗਾਰਡ ਜਿਹੜੇ ਆ ਉਹ ਕੋਲੈਬੋਰੇਸ਼ਨ ਕਰਨਗੇ BSF ਦੇ ਨਾਲ ਤੇ ਸੈਕੰਡ ਲਾਈਨ ਡਿਫੈਂਸ ਨੂੰ, ਬਾਰਡਰ ਨੂੰ ਸਿਕਿਉਰ ਕਰਨਗੇ, ਯਾਨੀ ਕਿ 5000 ਜਿਹੜੇ ਹੋਮ ਗਾਰਡ ਨੇ ਸਿੱਧੇ ਉੱਥੇ ਜਾਣਗੇ। ਹੁਣ ਇਹਦਾ ਮਤਲਬ ਇਹ ਹੀ ਆ ਕਿ ਆਉਣ ਵਾਲੇ ਦਿਨਾਂ ਵਿੱਚ ਹੋਰ ਜ਼ਿਆਦਾ ਨੌਕਰੀਆਂ ਨਿਕਲ ਸਕਦੀਆਂ ਨੇ। ਠੀਕ ਹੈ ਜੀ, ਚਲੋ ਅੱਗੇ ਚੱਲਦੇ ਹਾਂ ਆਪਾਂ। ਉਸ ਤੋਂ ਬਾਅਦ ਸਾਡੇ ਕੋਲੇ ਨੋਟੇਬਲ ਓਮਿਸ਼ਨ। ਹੁਣ ਹੋਇਆ ਕੀ ਆ, ਕੁਝ ਚੀਜ਼ਾਂ ਜਿਹੜੀਆਂ ਸਾਨੂੰ ਉਮੀਦ ਸੀਗੀ ਉਹਨਾਂ ਉੱਤੇ ਚਰਚਾ ਹੀ ਨਹੀਂ ਹੋਈ, ਜਿਵੇਂ ਕਿ 1000 ਰੁਪਈਆ। ਬੁੜੀਆਂ ਉਡੀਕਦੀਆਂ ਸੀਗੀਆਂ 1000 ਰੁਪਈਆ ਮਿਲੂਗਾ, ਬੀਬੀਆਂ ਨੂੰ ਨਹੀਂ ਮਿਲਿਆ, ਕਿਤੇ ਇਹਦੇ ਬਾਰੇ ਮੈਂਸ਼ਨ ਨਹੀਂ ਕੀਤਾ ਗਿਆ। ਐਂਡ ਇਹਦੇ ਨਾਲ ਨਾਲ ਹੋਰ ਕਿਹੜੀ ਗੱਲ ਹੈ ਜੀ, ਕਹਿੰਦੇ ਇਹ ਬਜਟ ਕੋਈ ਵੀ ਟੈਕਸ ਨਹੀਂ ਲੈ ਕੇ ਆਇਆ, ਸੋ ਇਸ ਬਜਟ ਨੂੰ ਅਸੀਂ ਟੈਕਸ ਫ੍ਰੀ ਬਜਟ ਵੀ ਕਹਿ ਸਕਦੇ ਹਾਂ। ਇਹ ਬਜਟ ਕਿਹੜਾ ਹੈ? ਟੈਕਸ ਫ੍ਰੀ ਬਜਟ ਹੈ ਜੀ, ਇਹਦੇ ਉੱਤੇ ਕੋਈ ਵੀ ਟੈਕਸ ਕਹਿੰਦੇ ਨਹੀਂ ਲੱਗਾ। ਤੇ ਪੰਜਾਬ ਸਰਕਾਰ ਕਹਿੰਦੀ ਹੈ ਅਸੀਂ ਬਦਲਦਾ ਪੰਜਾਬ ਰੋਡ ਮੈਪ ਲੈ ਕੇ ਆਏ ਹਾਂ ਤੇ ਸਾਡਾ ਪਲਾਨ ਹੈ ਕਿ ਅਸੀਂ ਆਉਣ ਵਾਲੇ ਦਿਨਾਂ ਵਿੱਚ ਬਹੁਤ ਵੱਡੇ ਲੈਵਲ ਦੇ ਉੱਤੇ ਪੰਜਾਬ ਨੂੰ ਬਦਲਣ ਜਾ ਰਹੇ ਹਾਂ। ਪਿੰਡਾਂ ਤੇ ਸ਼ਹਿਰਾਂ ਦੀ ਨੁਹਾਰ ਬਦਲ ਜਾਊਗੀ ਤੇ ਪੰਜਾਬ ਤਰੱਕੀ ਦੇ ਰਾਹਾਂ ਉੱਤੇ ਸਾਨੂੰ ਦੇਖਦਾ ਹੋਇਆ ਜ਼ਰੂਰ ਮਿਲੂਗਾ। ਹੁਣ ਸਾਡੇ ਕੋਲ ਇੱਕ ਫੋਟੋ ਆ ਜੀ, ਜਿਹਦੇ ਵਿੱਚ ਇਸ ਬਜਟ, ਅਖਬਾਰ ਦੀ ਫੋਟੋ, ਅਖਬਾਰ ਜੇ ਤੁਸੀਂ ਪੜ੍ਹੀ ਹੋਊਗੀ, ਇਸ ਬਜਟ ਦਾ ਪੂਰੇ ਦਾ ਕਰਕਸ ਹੈ ਜੀ। ਜਿਵੇਂ ਆਪਾਂ ਪੜ੍ਹ ਕੇ ਹਟੇ ਆ, ਕੋਈ ਨਵਾਂ ਟੈਕਸ ਨਹੀਂ ਹੈਗਾ, 10 ਲੱਖ ਰੁਪਈਆ ਮੁਫਤ ਇਲਾਜ ਹੋ ਗਿਆ, ਨਸ਼ਿਆਂ ਦੇ ਖਿਲਾਫ ਆਪਾਂ ਨੂੰ ਪਤਾ ਡਰੱਗ ਸੈਂਸਸ ਹੋਣ ਜਾ ਰਿਹਾ ਹੈ ਜੀ, 49,900 ਕਰੋੜ ਦਾ ਕਰਜ਼ਾ ਚੁੱਕਿਆ ਜਾਵੇਗਾ ਸਰਕਾਰ ਦੇ ਦੁਆਰਾ। ਬੱਲੇ ਬੱਲੇ ਬੱਲੇ, ਇਹ ਬੜੀ ਵੱਡੀ ਅਮਾਉਂਟ ਹੈ, ਬਹੁਤ ਵੱਡਾ ਕਰਜ਼ਾ ਕਹਿੰਦੇ ਚੱਕਾਂਗੇ। ਠੀਕ ਹੈ, ਵਿੱਤ ਮੰਤਰੀ ਹਰਪਾਲ ਚੀਮਾ ਜੀ ਨੇ 2.36 ਲੱਖ ਕਰੋੜ ਦਾ ਬਜਟ ਪੇਸ਼ ਕੀਤਾ। ਹੁਣ ਇਹ ਪੈਸੇ ਕਿੱਥੋਂ ਆਉਣਗੇ ਤੇ ਕਿੱਥੇ ਜਾਣਗੇ? ਜੇ ਆਪਾਂ ਦੇਖੀਏ ਪੈਸੇ ਆਉਣਗੇ ਕਿੱਥੋਂ, ਕਹਿੰਦੇ ਜੀ ਕੇਂਦਰੀ ਟੈਕਸ ਤੋਂ ਕਿੰਨੇ ਆਉਣਗੇ ਆਪਾਂ ਪੜ੍ਹ ਚੁੱਕੇ ਹਾਂ, ਕੇਂਦਰੀ ਗ੍ਰਾਂਟਾਂ ਵਗੈਰਾ ਤੋਂ ਸਾਰਾ ਦੇਖ ਲਿਆ। ਜਾਊਗਾ ਕਿੱਥੇ? ਤਨਖਾਹਾਂ ਉੱਤੇ 22%, ਹੁਣ ਇੱਥੋਂ ਐਗਜ਼ਾਮੀਨਰ ਸਵਾਲ ਪੁੱਛ ਲੈਂਦਾ ਹੁੰਦਾ ਵੀ ਪੰਜਾਬ ਦੇ ਬਜਟ ਦਾ ਸਭ ਤੋਂ ਜ਼ਿਆਦਾ ਪੈਸਾ ਕਿੱਥੇ ਜਾ ਰਿਹਾ ਤੇ ਕਿੱਥੋਂ ਆ ਰਿਹਾ, ਕੁਛ ਇਦਾਂ ਦਾ, ਠੀਕ ਹੈ। ਸੋ ਕਿੱਥੇ ਜਾ ਰਿਹਾ? ਤਨਖਾਹਾਂ ਦੇ ਰੂਪ ਦੇ ਵਿੱਚ ਅਸੀਂ 22% ਦੇ ਰਹੇ ਹਾਂ ਤੇ ਜਿਹੜੇ ਹੋਰ ਸਾਡੇ ਕੋਲੇ ਪੈਨਸ਼ਨਾਂ ਦਾ ਲਾਭ ਆ, ਉਹ ਲਗਭਗ 12.5% ਹੋ ਗਿਆ। ਕਰਜ਼ੇ ਦੀ ਅਦਾਇਗੀ, ਯਾਨੀ ਕਿ ਜੇ ਕਿਸੇ ਨੇ ਅਸੀਂ ਲੋਨ ਲਿਆ, ਟੈਕਸ ਵਗੈਰਾ ਦੇਣਾ ਵਾਪਸ, ਇੰਟਰਸਟ ਵਗੈਰਾ ਦੇਣਾ ਵਾਪਸ, ਲਗਭਗ 17.5% ਸਾਡਾ ਬਜਟ ਉੱਥੇ ਚੱਲ ਜੂਗਾ। ਵਿਆਜ ਦੀ ਅਦਾਇਗੀ ਬੱਲੇ ਬੱਲੇ 15%। ਸੋ ਮੈਨੂੰ ਲੱਗਦਾ 15 ਤੇ 17 ਨੂੰ ਜੋੜ ਦਈਏ, ਸਭ ਤੋਂ ਜ਼ਿਆਦਾ ਪੈਸਾ ਤਾਂ ਅਸੀਂ ਬਈ ਕਰਜ਼ੇ ਦਾ ਵਿਆਜ ਮੋੜਨ ਦੇ ਵਿੱਚ ਦੇਈ ਜਾ ਰਹੇ ਹਾਂ। ਬਹੁਤ ਜ਼ਿਆਦਾ ਮਤਲਬ ਅਸੀਂ ਕਰਜ਼ਾ ਲੈ ਚੁੱਕੇ ਹਾਂ ਤੇ ਇਸ ਵਾਰ 50,000 ਕਰੋੜ ਰੁਪਈਆ ਹੋਰ ਕਰਜ਼ਾ ਲੈ ਰਹੇ ਹਾਂ। ਸੋਚਣ ਵਾਲੀ ਗੱਲ ਆ ਵੀ ਉਹ ਕਰਜ਼ਾ ਲੈ ਕੇ ਅਸੀਂ ਖਰਚ ਕਿੱਥੇ ਰਹੇ ਹਾਂ, ਇਨਵੈਸਟ ਕਿੱਥੇ ਕਰ ਰਹੇ ਹਾਂ? ਕਿ ਅਸੀਂ ਉਹ ਲੋਕਾਂ ਨੂੰ ਖੁਸ਼ ਕਰਨ ਦੇ ਲਈ ਵੋਟਾਂ ਦੇ ਚੱਕਰ ਦੇ ਵਿੱਚ ਜਿੰਨੀਆਂ ਵੀ ਸਰਕਾਰਾਂ ਹੁਣ ਤੱਕ ਆਈਆਂ ਨੇ, ਉਹਨਾਂ ਨੇ ਆਪਣੀ ਪੋਜੀਸ਼ਨ ਨੂੰ ਪੱਕਾ ਕਰਨ ਦੇ ਲਈ ਲੋਕਾਂ ਉੱਤੋਂ ਫ੍ਰੀ ਚੀਜ਼ਾਂ ਦਿੱਤੀਆਂ ਨੇ, ਪਰ ਆਪ ਤਾਂ ਸਰਕਾਰ ਕਰਜ਼ੇ ਹੇਠ ਆ ਨਾ। ਕਿੱਥੋਂ ਇਹ 4.25 ਲੱਖ ਕਰੋੜ ਦਾ ਕਰਜ਼ਾ ਲਹੂਗਾ? ਸਾਡਾ ਬਜਟ ਨਹੀਂ ਓਡਾ ਹੈਗਾ। ਮਤਲਬ ਕਮਾਈ ਤੇ ਖਰਚਿਆਂ ਨੂੰ ਜੋੜ ਦਈਏ, ਉਦੋਂ ਵੱਧ ਦਾ ਲੋਨ ਹੈ ਜੀ। ਸੋ ਜੋ ਕਿ ਸਾਡੇ ਲਈ ਐਡਾ ਵਧੀਆ ਨਹੀਂ ਹੈਗਾ। ਤੇ ਇਹ ਸੀ ਸਾਡੇ ਕੋਲ ਬਜਟ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਪੇਪਰ ਦੇ ਵਿੱਚ ਇੱਥੋਂ ਕਾਫੀ ਸਾਰੇ ਕੁਐਸਚਨ ਸਾਨੂੰ ਦੇਖਣ ਨੂੰ ਮਿਲ ਸਕਦੇ ਨੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦਾ ਤੁਹਾਨੂੰ ਇਹ ਸੈਸ਼ਨ ਲੱਗਾ। ਐਂਡ ਆਪਣੀ ਸਵੇਰ ਨੂੰ 9 ਵਜੇ ਕਰੰਟ ਅਫੇਅਰਸ ਦੀ ਕਲਾਸ ਵੀ ਹੁੰਦੀ, ਉਹਨੂੰ ਵੀ ਜ਼ਰੂਰ ਜੁਆਇਨ ਕਰਿਆ ਕਰੋ। ਤੇ ਨਾਲ ਦੀ ਨਾਲ ਹੀ ਜਿਹੜੇ ਬੱਚੇ PCS ਦੀ ਤਿਆਰੀ ਕਰ ਰਹੇ ਨੇ, ਉਹਨਾਂ ਦੇ ਲਈ ਆਪਣੇ ਕੋਲ ਇੱਕ ਤਾਂ ਹੈਗਾ ਜੀ ਰਿਕਾਰਡਡ ਬੈਚ। ਤੁਸੀਂ ਰਿਕਾਰਡਡ ਬੈਚ ਨੂੰ ਜੁਆਇਨ ਕਰ ਸਕਦੇ ਹੋ, ਜਿਸ ਦੀ ਫੀਸ ਸਿਰਫ 5000 ਰੁਪਈਆ ਆ। ਜੇ ਤੁਸੀਂ live plus recorded plus mentorship guidance ਵਾਲਾ ਬੈਚ ਜੁਆਇਨ ਕਰਨਾ ਪ੍ਰੀਲਿਮ ਦੇ ਲਈ, ਇਸ ਦੀ ਫੀਸ 10,000 ਰੁਪਈਆ, ਤੁਸੀਂ ਇਹ ਵੀ ਜੁਆਇਨ ਕਰ ਸਕਦੇ ਹੋ। ਤੇ ਜੇ ਤੁਹਾਡਾ ਪਲਾਨ ਹੈ ਸਰ ਪ੍ਰੀ ਮੇਨਸ ਇੰਟਰਵਿਊ ਸਾਰੀ ਤਿਆਰੀ ਕਰਨੀ ਹੈ, ਫਿਰ ਇਸ ਦੀ ਫੀਸ ਹੈਗੀ ਸਾਡੇ ਕੋਲ 20,000 ਰੁਪਈਆ, ਤੁਸੀਂ ਇਹਨੂੰ ਵੀ ਜੁਆਇਨ ਕਰ ਸਕਦੇ ਹੋ। ਜਿਹੜੇ ਜਿਹੜੇ ਬੱਚਿਆਂ ਨੇ PCS ਦੀ ਤਿਆਰੀ ਕਰਨੀ ਹੈ, ਪੰਜਾਬ ਦੇ ਵਿੱਚ DSP, SDM, ਤਹਿਸੀਲਦਾਰ ਲੱਗਣਾ, ਉਹਨਾਂ ਦੇ ਲਈ ਇਹ ਬੈਚ ਆ। ਕਿਸੇ ਦੇ ਬੱਚੇ ਨੇ ਜੇ ਪਟਵਾਰੀ, ਕਾਂਸਟੇਬਲ ਵਗੈਰਾ ਦਾ ਪੇਪਰ ਦੇਣਾ, ਉਹਨਾਂ ਦੇ ਲਈ ਇਹ ਬੈਚ ਨਹੀਂ ਹੈਗਾ, ਸਿਰਫ PCS ਵਾਲੇ ਬੱਚਿਆਂ ਦੇ ਲਈ ਹੈ। ਸੋ ਜੇ ਤੁਸੀਂ ਤਿਆਰੀ ਕਰਨਾ ਚਾਹੁੰਦੇ ਹੋ ਸਾਡੇ ਨਾਲ ਜੁੜ ਕੇ, ਤਾਂ ਨੰਬਰ ਦਿੱਤਾ, ਇਸ ਨੰਬਰ ਦੇ ਉੱਤੇ ਕਾਲ ਕਰੋ ਤੇ ਤੁਸੀਂ ਜਿਹੜਾ ਹੈਗਾ ਉਹ ਮੇਰੀ ਟੀਮ ਨਾਲ ਗੱਲ ਕਰਕੇ ਐਡਮਿਸ਼ਨ ਲੈ ਸਕਦੇ ਹੋ। ਮੰਨ ਲਓ ਕਿਸੇ ਬੱਚੇ ਨੂੰ ਪਤਾ ਨਹੀਂ ਵੀ ਫਰਕ ਕੀ ਹੈ ਜੀ ਇਹਨਾਂ ਬੈਚਾਂ ਦੇ ਵਿੱਚ, ਤਾਂ ਵੀ ਕਾਲ ਕਰ ਸਕਦੇ ਹੋ ਤੇ ਤਾਂ ਵੀ ਜਾਣਕਾਰੀ ਲੈ ਸਕਦੇ ਹੋ। ਤੇ ਨਾਲ ਨਾਲ ਹੀ ਜੇ ਕਿਸੇ ਬੱਚੇ ਨੇ ਪੰਜਾਬ ਨਾਮਾ ਕਿਤਾਬ ਆਰਡਰ ਕਰਨੀ ਆ, ਪੰਜਾਬ GK ਦੀ, ਇਹ PCS ਦੇ ਲਈ ਕਿਤਾਬ ਆ, ਨਾਟ ਫॉर ਕਾਂਸਟੇਬਲ ਜਾਂ ਪਟਵਾਰੀ, PCS ਦੇ ਲਈ ਕਿਤਾਬ ਆ। ਤੇ ਜੇ ਤੁਸੀਂ ਇਸ ਕਿਤਾਬ ਨੂੰ ਆਰਡਰ ਕਰਨਾ ਆ, ਇਸ ਦਾ ਪ੍ਰਾਈਸ 500 ਰੁਪਈਆ ਆ, ਪੰਜਾਬੀ ਵਿੱਚ ਹੈ, ਅੰਗਰੇਜ਼ੀ ਵਿੱਚ ਹੈ, ਬਹੁਤ ਸੋਹਣੀ ਕਿਤਾਬ ਹੈ। ਜੇ ਕਿਸੇ ਨੇ ਵੈਸੇ ਵੀ ਪੜ੍ਹਨ ਦੇ ਲਈ ਜਿਹੜੀ ਹੈਗੀ ਉਹ ਖਰੀਦਣੀ ਹੋਵੇ, ਤਾਂ ਉਹ ਇਸ ਨੰਬਰ ਦੇ ਉੱਤੇ ਕਾਲ ਕਰਕੇ ਵੀ ਖਰੀਦ ਸਕਦਾ ਆ। ਸੋ ਆਪਣਾ ਟੈਲੀਗ੍ਰਾਮ ਦਾ ਚੈਨਲ ਹੈ ਪੰਜਾਬ PCS Adda247, ਉਸ ਦੇ ਉੱਤੇ ਤੁਹਾਨੂੰ PDF ਜ਼ਰੂਰ ਮਿਲ ਜੂਗੀ ਜੀ, ਠੀਕ ਹੈ। ਹਾਂਜੀ, ਪੰਜਾਬ ਨੋਟ ਕਰ ਲਓ ਬਾਈ, ਜੁਆਇਨ ਕਰ ਲਓ ਟੈਲੀਗ੍ਰਾਮ ਚੈਨਲ ਨੂੰ।
Punjab Adda PCS 2025। ਸੋ ਇਹ ਟੈਲੀਗ੍ਰਾਮ ਦਾ ਚੈਨਲ ਜੁਆਇਨ ਕਰ ਲਓ, ਇੱਥੇ ਮੈਂ PDF ਤੁਹਾਨੂੰ ਅਪਲੋਡ ਜ਼ਰੂਰ ਕਰ ਦੂੰਗਾ ਜੀ, ਠੀਕ ਹੈ। ਹਾਂਜੀ, PPSC ਲਈ ਵੀ ਸੇਮ ਆ, ਬਿਲਕੁਲ ਸਹੀ ਆ, PPSC ਲਈ ਵੀ ਸੇਮ ਆ। ਚਲੋ, ਸੋ ਉਮੀਦ ਕਰਦਾ ਕਲਾਸ ਵਧੀਆ ਲੱਗੀ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਕਲਾਸ ਨੂੰ ਲਾਈਕ ਜ਼ਰੂਰ ਕਰ।